Lakhbir, ਉਰੇ ਆ ਹਾਂ, ਗੱਲ ਸੁਣ।
ਹਾਂਜੀ ਮੰਮੀ। ਹਾਂਜੀ।
ਮੈਂ ਤੈਨੂੰ ਕਦੇ ਦਾ ਵੇਖਣ ਡਈ ਆ ਵੀ ਕਿਤੇ ਦਿਖਦਾ ਹੀ ਨਹੀਂ, ਕਿੱਥੇ ਗਿਆ ਹਾਂ?
ਮੈਂ ਮੰਮੀ ਬੰਬੀ ਤੇ ਗਿਆ ਸੀ।
ਅੱਛਾ, ਕੀ ਕਰਨ ਡਿਆ ਬੰਬੀ ਤੇ ਜਾ ਕੇ?
ਉਹ ਵੇਖਣ ਡਿਆ ਹਾਂ ਕਣਕ ਦਾ ਹਿਸਾਬ ਕਿਤਾਬ।
ਹਾਂ, ਠੀਕ ਵਾ, ਕਣਕ ਚੰਗੀ ਆ?
ਕਣਕ ਠੀਕ ਵਧੀਆ ਹੋ ਗਈ।
ਪਾਣੀ ਪੂਣੀ ਲੱਗ ਗਿਆ ਸਾਰੇ?
ਪਾਣੀ ਲੱਗ ਗਿਆ ਜੇ, ਖਾਦ ਵੀ ਪੈ ਗਈ।
ਅੱਛਾ।
ਸਪਰੇਅ ਇੱਕ ਕਰਨੀ ਸੀ ਤੇ ਹੁਣ ਕੱਲ ਕਰਨੀ ਹੈ ਜੀ।
ਉਹ ਚੱਲ ਹੁਣ ਹੋ ਜਾਊਗੀ ਫਿਰ, ਵਿਆਹੋਂ ਬਾਅਦਾ ਹੋ ਜਾਊਗੀ ਹੁਣ। ਹੁਣ ਸਪਰੇਅ ਵੱਲ ਹੁੰਦਾ ਰਹਿਣਾ, ਤੂੰ ਵਿਆਹ ਨਹੀਂ ਵੇਖਣਾ।
ਉਹ ਚਲੋ ਕੋਈ ਨਹੀਂ, ਇਹ ਵੀ ਕੰਮ ਜ਼ਰੂਰੀ ਆ।
ਏਦਾਂ ਵਾ। ਚਲੋ ਕਰਨਾ ਤਾਂ ਹੈਗਾ ਠੀਕ ਆ, ਪਰ ਨਹੀਂ ਹੁਣ ਵਿਆਹ ਜਾਣਾ ਵਾ ਤੇ ਫਿਰ ਸਪਰੇਅ ਵੱਲ ਜਾਏਗਾ ਤੇ ਵਿਆਹ ਕਿੱਦਾਂ ਜਾਣਾ ਹੈ?
ਹਾਂਜੀ, ਉਹ ਵੀ ਗੱਲ ਹੈਗੀ ਆ।
ਮੈਂ ਹੁਣ ਇਹੋ ਸਲਾਹ ਬਣਾਈ ਆ।
ਹਾਂਜੀ।
ਤੇ ਮੈਂ ਦੀਪ ਨੂੰ ਪੈਸੇ ਦੇ ਦਿੱਤੇ ਆ।
ਅੱਛਾ।
ਮੈਂ ਆਖਿਆ ਵੀ ਆ ਪੈਸੇ ਰੱਖ ਲਾ ਤੇ ਤੁਸੀਂ ਸ਼ਗਨ ਵਾਲੇ ਦਿਨ ਆ ਜਿਓ, ਚੰਗਾ?
ਠੀਕ ਆ, ਠੀਕ ਆ।
ਸ਼ਗਨ ਵਾਲੇ ਦਿਨ ਸੁੱਖ ਤੇ ਆ ਜਿਓ ਤੇ ਪੈਸੇ ਲੈ ਕੇ ਨਾ ਉਹਦੇ ਕੋਲੋਂ ਤੇ ਬਟਵੇ ਚ ਪਾ ਲਈ ਸੰਭਾਲ ਕੇ।
ਹੂੰ ਹੂੰ। ਪਹਿਲਾਂ ਤੁਸੀਂ ਕਹਿੰਦੇ ਸੀ ਸਵੇਰੇ ਆਇਓ ਤੇ ਸ਼ਾਮ ਨੂੰ ਆ ਲਿਆਉਣ ਤੁਸੀਂ।
ਨਹੀਂ ਵੇ ਹੁਣ ਮੈਂ ਆਖਿਆ ਉਹ ਵਿਚਾਰੀ ਉਹਦਾ ਵੀ ਮਨ ਲੋਚਦਾ ਰਹਿਣਾ ਵੀ ਮੈਂ ਵੀ ਰੌਣਕ ਮੇਲਾ ਵੇਖਣਾ ਸੀ ਤੇ ਆਪ ਚੱਲ ਗਏ ਤੇ ਮੈਨੂੰ ਛੱਡ ਗਏ ਆ। ਤੇ ਫੇਰ ਅਸੀਂ ਇਹ ਗੱਲ ਸੋਚੀ ਆ ਵੀ ਚੱਲ ਉਹ ਵੀ ਵਿਚਾਰੀ ਰੌਣਕ ਮੇਲਾ ਵੇਖ ਆਊਗੀ, ਕਿੱਥੇ ਜਾਣਾ ਫਿਰ।
ਆ ਚੱਲ ਇਹ ਗੱਲ ਤੇ ਹੈ ਵਾ।
ਆਹ ਹੈਨਾ?
ਹਾਂਜੀ ਹਾਂਜੀ।
ਤੇ ਆਪਣੇ ਰਿਸ਼ਤੇਦਾਰਾਂ ਦੇ ਨਹੀਂ ਜਾਣਾ ਤੇ ਜਾਣਾ ਕਿੱਥੇ ਆ ਫਿਰ, ਬਗਾਨਿਆਂ ਦੇ ਥੋੜਾ ਜਾ ਕੇ ਰਿਹਾ ਜਾਂਦਾ। ਤੇ ਰਾਤ ਰਹੋਗੇ ਤੁਸੀਂ ਵੀ, ਸ਼ਗਨ ਵੇਖ ਕੇ ਰਾਤ ਰਿਹੋ ਤੇ ਅਗਲੇ ਦਿਨ ਬਰਾਤ ਵੇਖ ਕੇ ਤੇ ਫੇਰ ਸ਼ਾਮਾਂ ਨੂੰ ਤੁਸੀਂ ਆ ਜਿਓ ਤੇ ਅਸੀਂ ਫਿਰ ਬਾਅਦ ਚ ਆ ਜਾਂਗੇ, ਹੈਂ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ।
ਆਹੋ, ਤੇ ਕੱਪੜੇ ਕੁੱਪੜੇ ਵੀ ਉਹਨੂੰ ਦੇ ਦਿੱਤੇ ਆ ਵੀ ਆਪਣੇ ਆਪ ਪਾ ਲਾ ਆਪਣੇ ਬੈਗ 'ਚ।
ਚੱਲ ਵਿਚਾਰੀ ਉਹਨੇ ਵੀ ਖੁਸ਼ ਹੋ ਜਾਣਾ ਵਾ, ਮੈਨੂੰ ਬੜੀ ਵਾਰੀ ਕਿਹਾ ਸੀ ਉਹਨੇ ਕਿ ਚੱਲ ਮੈਨੂੰ ਇੱਕ ਅੱਧੀ ਵਾਰ ਕਿਤੇ ਲੈ ਜਾਓ ਤੇ ਮੈਨੂੰ ਚੰਗੀ ਰਹੂੰਗੀ।
ਆਹ ਨਹੀਂ ਖੁਸ਼ ਹੋ ਗਈ ਮੈਂ। ਆਹੋ, ਖੁਸ਼ ਹੋ ਗਈ ਜਦੋਂ ਮੈਂ ਕਿਹਾ ਤੇ ਫਿਰ ਖੁਸ਼ ਹੋ ਗਈ, ਆਂਦੀ ਚੰਗਾ ਮੰਮੀ ਆ ਤੇ ਚੰਗਾ ਹੀ ਕੀਤਾ ਵਾ, ਮੇਰਾ ਵੀ ਮਨ ਕਹਿੰਦਾ ਸੀ ਵੀ ਮੈਂ ਰੌਣਕ ਮੇਲਾ ਵੇਖਾਂ ਜਾ ਕੇ।
ਚਲੋ ਹੁੰਦਾ ਹੀ ਆ, ਕੋਈ ਇਹੋ ਜਿਹੀ ਏਦਾਂ ਦੇ ਰਿਸ਼ਤੇਦਾਰ ਜਿਹੜੇ ਕਿਤੇ ਵਿਆਹ ਦੇਖਿਆ ਜਾਂਦਾ ਵਾ।
ਆਹੋ। ਆਹੋ ਇਹ ਤਾਂ ਹੈ।
ਓਦਾਂ ਕਿਹੜੇ ਵਿਆਹ ਰਹਿ ਗਏ ਅੱਜ ਕੱਲ।
ਆਹੋ ਇਹ ਤਾਂ ਹੈ, ਬਗਾਨਿਆਂ ਦੇ ਤੇ ਜਾਣਾ ਪੈਲਸ 'ਚ ਤੇ ਉੱਥੋਂ ਹੀ ਹੋ ਕੇ ਆ ਜਾਣਾ, ਉੱਥੇ ਕਿਹੜਾ ਵੀ ਜਾ ਕੇ ਕਿਤੇ ਰਿਹਾ ਜਾਂਦਾ, ਆਪਣੇ ਭੈਣ ਭਰਾ ਦੇ ਜਾ ਕੇ ਬੰਦਾ ਰਹਿ ਲੈਂਦਾ ਚਲੋ ਦਿਹਾੜੀ ਤੇ ਰੌਣਕ ਮੇਲਾ ਵੇਖ ਲੈਂਦਾ ਵਾ।
ਉੱਥੇ ਹੋ ਗਿਆ ਜਾਣਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇਹ ਤੇ ਹੈ ਹੀ ਆ।
ਤੇ ਉਹ ਆਂਦੀ ਵੀ ਚੰਗਾ ਫਿਰ। ਤੇ ਉਦੋਂ ਮੈਂ ਧਾਰਾਂ ਧੂਰਾਂ ਵੱਲੋਂ ਉਹਨੂੰ ਕਹਿ ਤਾ ਵਾ ਜਿਹੜਾ ਨੌਕਰ ਆ, ਮੈਂ ਕਿਹਾ ਇੱਕ ਤੇ ਸਾਡੇ ਘਰ ਦਾ ਧਿਆਨ ਰੱਖੀ ਤੇ ਇੱਕ ਧਾਰਾਂ ਕੱਢ ਲਈ, ਰਾਤ ਨੂੰ ਵੀ ਕੱਢ ਲਈ ਤੇ ਸਵੇਰੇ ਵੀ ਕੱਢ ਲਈ, ਪੱਠੇ ਪੁੱਠੇ ਪਾ ਦੇਈਂ।
ਠੀਕ ਹੈ, ਠੀਕ ਹੈ। ਉਹ ਚੱਲ ਇੱਕ ਦਿਨ ਦਾ ਸਾਰ ਦੇ, ਮੁੜ ਕੇ ਕਰ ਹੀ ਲੈਣਾ ਸੀ ਆਪ ਹੀ।
ਆਹੋ, ਨਹੀਂ ਮੈਂ ਕਿਹਾ ਇੱਕ ਦਿਨ ਦਾ ਤੂੰ ਸਾਰ ਦੇ, ਫੇਰ ਕੋਈ ਗੱਲ ਨੀ, ਫੇਰ ਮੈਂ ਕਿਹਾ ਆ ਜਾਣਾ ਵਾ।
ਸ਼ਗਨ ਵਾਲੇ ਦਿਨ ਸਵੇਰੇ ਤੇ ਅਸੀਂ ਕੰਮ ਕਰ ਲੈਣਾ ਸਾਰਾ।
ਹਾਂ, ਉਦਣ ਤੁਸੀਂ ਘਰ ਆਉਣਾ,
ਉਹ ਦਿਨ ਦੁਪਹਿਰੇ ਉਹਨੇ ਕਰਨਾ ਪੈਣਾ ਵਾ ਤੇ ਸ਼ਾਮਾਂ ਨੂੰ ਕਰਨਾ ਪੈਣਾ।
ਸ਼ਾਮਾਂ ਨੂੰ ਕਰਨਾ ਪੈਣਾ।
ਅਗਲੇ ਦਿਨ ਦਾ ਕਰਨਾ ਪੈਣਾ ਸਵੇਰੇ।
ਬਸ ਬਸ, ਆਹੋ।
ਮੁੜ ਕੇ ਬਾਅਦ ਚ ਅਸੀਂ ਆ ਹੀ ਜਾਣਾ ਵਾ ਟਾਈਮ ਨਾਲ ਹੀ।
ਹੋਰ।
ਹਾਂਜੀ ਹਾਂਜੀ।
ਤੇ ਉਹ ਆਂਦਾ ਸੀ ਵੀ ਕੋਈ ਗੱਲ ਨੀ ਮੈਂ ਕਰ ਲਾਂਗਾ, ਤੁਸੀਂ ਬੇਫਿਕਰੇ ਹੋ ਕੇ ਵਿਆਹ ਵੇਖੋ, ਕੋਈ ਗੱਲ ਨੀ ਗੀ। ਹੈਂ।
ਠੀਕ ਹੈ। ਤੇ ਸਮਾਨ ਸਮੂਨ ਸਾਰਾ ਪਾ ਲਿਆ ਤੁਸੀਂ?
ਪਾ ਲਿਆ ਸਮਾਨ ਸਮੂਨ ਸਾਰਾ।
ਜੇ ਕੁਛ ਰਹਿ ਗਿਆ ਲਿਆਉਣ ਵਾਲਾ ਮੈਨੂੰ ਦੱਸ ਦਿਓ, ਮੈਂ ਲਿਆ ਦਿੰਦਾ ਜੇ ਕੋਈ ਅੱਧੀ ਚੀਜ਼।
ਨਹੀਂ ਲਿਆਉਣ ਵਾਲਾ ਤੇ ਹੁਣ ਪੁੱਤ ਕੁਛ ਵੀ ਨੀਗਾ, ਸਮਾਨ ਸਾਰਾ ਲੈਣ ਦਾ ਸੀਗਾ, ਕੱਪੜੇ ਕੁੱਪੜੇ ਸਭ ਕੁਝ ਲੈਣ ਦਾ ਵਾ, ਪੈਸੇ ਵੀ ਲੈਣ ਦੇ ਕਢਾ ਕੇ।
ਠੀਕ ਹੈ, ਠੀਕ ਹੈ। ਠੀਕ ਹੈ, ਤੇ ਗਰਮ ਕੱਪੜੇ ਨਾ ਜ਼ਿਆਦਾ ਖੜਿਓ ਨਾਲ, ਠੰਡ ਬੜੀ ਆ।
ਆਹੋ ਇਹ ਤਾਂ ਗੱਲ ਹੈਗੀ ਆ, ਠੰਡ ਤੇ ਹੈਗੀ ਆ ਪੁੱਤ। ਕੋਈ ਨੀ ਪਾ ਲਾਂਗੇ ਗਰਮ ਕੱਪੜੇ, ਇੱਕ ਬੈਗ ਚ ਵੱਖਰੇ ਪਾ ਲਾਂਗੇ।
ਹਾਂ ਵੀ ਫਾਰ ਬੜੀ ਆ ਤੇ ਮੁੜ ਕੇ।
ਹਾਂਜੀ ਹਾਂਜੀ।
ਤੇ ਕੋਈ ਗੱਲ ਨੀ ਗੀ। ਤੇ ਹੁਣ ਏਦਾਂ ਵਾ ਵੀ ਤੁਸੀਂ ਫਿਕਰ ਦੇ ਨਾਲ ਨਾ ਆਪਣਾ ਕੰਮ ਸਾਂਭ ਕੇ ਤੇ ਟਾਈਮ ਨਾਲ ਆ ਜਾਇਓ ਹੁਣ ਸਗਨ ਦੇ।
ਨਹੀਂ, ਕੋਈ ਗੱਲ ਨਹੀਂ, ਟਾਈਮ ਨਾਲ ਹੀ ਆਵਾਂਗੇ।
ਆਹੋ।
ਠੀਕ ਹੈ, ਠੀਕ ਹੈ।
ਆਹੋ, ਦੋਵੇਂ ਜੀ ਤਿਆਰ ਹੋ ਕੇ ਤੇ ਆ ਜਾਇਓ ਟਾਈਮ ਨਾਲ ਮੇਰਾ ਪੁੱਤ।
ਚਲੋ ਠੀਕ ਆ, ਬੈਠੋ ਤੁਸੀਂ, ਮੈਂ ਵੇਖਦਾ ਭਲਾ ਕਿੱਥੇ ਰਮਨ।
ਆਹ ਹਾਂ, ਚੰਗਾ ਵੇਖ ਲਾ। ਚਲੋ ਇੰਨੇ ਨਾਲ ਹੀ ਖੁਸ਼ ਹੋ ਜਾਣਾ। ਛੱਡ ਜਾਂਦੇ ਤੇ ਉਹਨਾਂ ਦੇ ਮਨ 'ਚ ਵੀ ਹੋਣਾ ਸੀ ਵੀ ਆਪ ਵੇਖਣ ਡਏ ਨੇ ਰੌਣਕ ਮੇਲਾ ਤੇ ਸਾਨੂੰ ਘਰ ਛੱਡ ਗਏ ਨੇ ਨੌਕਰਾਂ ਵਾਂਗੂ। ਤੇ ਕਾਹਨੂੰ ਇਹ ਗੱਲ ਖਵਾਉਣੀ ਆ, ਜੀ ਤੇ ਸਾਰਿਆਂ ਦਾ ਹੀ ਕਰਦਾ ਵੇਖਣ ਨੂੰ। ਵਿਆਹ ਸ਼ਾਦੀ 'ਚ ਜਾ ਕੇ ਆਪਣੇ ਰਿਸ਼ਤੇਦਾਰਾਂ ਦਾ ਵਿਆਹ ਹੋਵੇ ਤੇ ਜੀ ਕਰਦਾ ਵੀ ਜਾਈਏ ਤੇ ਅਸੀਂ ਵੀ ਰੌਣਕ ਮੇਲਾ ਵੇਖੀਏ। ਤੇ ਚਲੋ ਇੰਨੇ ਨਾਲ ਹੀ ਉਹਨਾਂ ਦਾ ਦਿਲ ਜਿਹੜਾ ਖੁਸ਼ ਹੋ ਗਿਆ ਵਾ, ਚੰਗਾ ਹੋ ਗਿਆ, ਵਧੀਆ ਹੋ ਗਿਆ।
ਹੈਲੋ।
ਆ ਜਾਣਗੇ ਤੇ ਉਹ ਜਾਣ ਵੇਖ ਆਉਣਗੇ, ਮਨ 'ਚ ਇੱਕ ਗੱਲ ਤੇ ਨਾ ਕੋਈ ਹੋਏਗੀ ਉਹਨਾਂ ਦੇ। ਚਲੋ ਠੀਕ ਹੈ।
ਠੰਡੀ ਬੜੀ ਹੋ ਗਈ ਆ ਫੇਰ, ਤੇ ਕਰਨਾ ਕੀ ਆ?
Lakhbir, ਉੱਤੇ ਬਹਿ ਕੇ ਕੀ ਕਰਨ ਦੇ?
ਕਰਨਾ ਕੀ ਹੈ ਯਾਰ।
ਬੜੀ ਠੰਡ ਹੋ ਗਈ ਅੱਜ ਤੇ। ਅੱਜ ਤੇ ਧੁੰਦ ਹੀ ਬੜੀ ਪਈ ਆ।
ਤੇ ਹੋਰ ਕੀ।
ਤੇ ਤੁਸੀਂ ਜੈਕਟ ਨਹੀਂ ਪਾਈ?
ਧੁੰਦਾ ਹਣ, ਹਵਾ ਬੜੀ ਵਗਣ ਡਈ।
ਬੜੀ ਠੰਡ ਨਾਲ।
ਮੈਂ ਯਾਰ ਕੰਮ ਮੁਕਾ ਕੇ ਨਾ ਹੱਥ ਪੈਰ ਧੋ ਕੇ ਆਇਆ ਹਾਂ।
ਅੱਛਾ ਅੱਛਾ।
ਤੇ ਅੰਦਰ ਚੱਲਿਆ ਹਾਂ, ਮੈਂ ਦੂਜੀ ਜੈਕਟ ਪਾਉਣਾ ਵਾ।
ਠੀਕ ਹੈ ਠੀਕ ਹੈ, ਮੈਂ ਤਾਂ ਹੀ ਕਹਾਂ।
ਅੱਗੇ ਬਾਬਾ ਉਹਦੇ ਹੱਥ ਮੇਰੇ ਜੁੜੇ ਆ ਗਾਲਾਂ ਖਾ ਖਾ ਕੇ।
ਉਹ ਚਲੋ ਕੋਈ ਗੱਲ ਨਹੀਂ, ਉਹ ਗੱਲਾਂ ਨਾ ਤੁਸੀਂ ਬਾਰ-ਬਾਰ ਨਾ ਕਰਿਆ ਕਰੋ।
ਆਹ।
ਜਿਹੜੀ ਗੱਲ ਹੋ ਗਈ ਹੈ, ਚੱਲ ਕੋਈ ਗੱਲ ਨਹੀਂ।
ਚੱਲ ਛੱਡ, ਕਿੱਧਰ ਆਈ ਸੀ?
ਠੀਕ ਹੈ ਨਾ। ਮੈਂ ਆਹੀ ਤੁਹਾਨੂੰ ਦੱਸਣ ਆਈ ਸੀ ਕਿ 5000 ਰੁਪਏ ਮੰਮੀ ਨੇ ਫੜਾਤਾ ਸੀ ਮੈਨੂੰ।
ਆਹ ਮੈਨੂੰ ਡਈ ਸੀ ਅੱਜ ਕਹਿਣ, ਮੈਂ ਪੁੱਛਣਾ ਸੀ ਤੈਨੂੰ ਵੀ ਫੜਾ ਦੇ ਗਏ ਪੈਸੇ ਕਿ ਨਹੀਂ?
ਹਾਂ, ਮੰਮੀ ਦੇ ਗਏ ਮੈਨੂੰ, ਪੈਸੇ ਦੇ ਗਏ ਆ।
ਅੱਛਾ, ਠੀਕ ਆ, ਠੀਕ ਆ।
ਤੇ ਮੈਂ ਕਿਹਾ ਮੰਮੀ ਕੋਈ ਗੱਲ ਨਹੀਂ, ਪਰ ਨਾ ਆਪਾਂ ਪੂਰਾ 5000 ਰੁਪਇਆ ਨਹੀਂ ਲੈ ਕੇ ਜਾਣਾ, 2000 ਨਾਲ ਲੈ ਜਾਂਗੇ। ਪਤਾ ਇੰਨੇ ਪੈਸੇ ਬਾਅਦ ਚ ਡਿੱਗ ਡੁੱਗ ਜਾਣ ਤੇ ਫਿਰ ਬੜਾ ਦੁੱਖ ਲੱਗਦਾ। 2000 ਦੀ ਤੇ ਕੋਈ ਗੱਲ ਨਹੀਂ ਹੁੰਦੀ ਹਨਾ।
ਕਿੰਨੇ ਚਿਰ ਬਾਅਦ ਇਕੱਠਾ 5000 ਮਿਲਿਆ?
ਬੜੇ ਚਿਰਾਂ ਬਾਅਦ ਕੀ ਵਿਆਹ ਆਣਾ ਸੀ ਮਾਸੀ ਦੇ ਮੁੰਡੇ ਦਾ ਤੇ ਪੈਸੇ ਮਿਲਣੇ ਸੀ।
ਚੱਲ ਸਿਆਣੀ ਬਣ ਗਈ ਫਿਰ ਹੈਂ।
ਉਹ ਤੇ ਚਲੋ ਕੋਈ ਨੀ।
5000 ਰੁਪਇਆ ਵੀ ਮਿਲ ਗਿਆ, ਨਾਲ ਤੈਨੂੰ ਟਾਫਸ ਵੀ ਮਿਲ ਗਏ।
ਸਾਰਾ ਕੁਛ ਹੀ। ਚਲੋ ਕੋਈ ਗੱਲ ਨੀ, ਬੰਦੇ ਦਾ ਟਾਈਮ ਹਰ ਵੇਲੇ ਇੱਕੋ ਜਿਹਾ ਨਹੀਂ ਰਹਿੰਦਾ, ਕਈ ਵਾਰ ਬਦਲ ਵੀ ਜਾਂਦਾ।
ਹੈਂ।
ਅੱਜ ਮੇਰੇ ਕੋਲ ਪੈਸੇ ਆਏ ਆ, ਵਾਹਿਗੁਰੂ ਮਿਹਰ ਕਰੇ ਕਿ ਅਗਲੀ ਵਾਰ ਪੈਸੇ ਆਣ ਤੇ ਤੁਹਾਡੀ ਮਿਹਨਤ ਦੇ ਆਣ।
ਹਾਂ, ਇਹ ਗੱਲ ਤੇ ਹੈ ਵਾ।
ਨਹੀਂ, ਏਦਾਂ ਦੀਦੀ ਸੂਟ ਵਗੈਰਾ ਮੈਨੂੰ ਦੇ ਗਈ ਆ ਭਾਰਾ ਜਿਹਾ।
ਹੂੰ ਹੂੰ।
ਕਹਿੰਦੀ ਸੀ ਮੈਂ ਰੈਡੀਮੇਡ ਲਿਆ ਪਰ ਮੈਂ ਪਾਉਂਦੀ ਨਹੀਂ ਹੈਗੀ।
ਮੈਨੂੰ ਵੀ ਮਿਲ ਗਿਆ ਬਲੇਜ਼ਰ।
ਮਿਲ ਗਏ ਆ?
ਹਾਂ।
ਅੱਛਾ, ਕੱਢ ਗਏ ਆ, ਮੈਨੂੰ ਕਹਿਣ ਦੇ ਸੀ ਪਰ ਮੈਂ ਦੇਖੇ ਨਹੀਂ। ਤੇ ਬਲੇਜ਼ਰ ਆ ਗਏ ਆ ਫਿਟਿੰਗ ਚ?
ਬੜਾ ਵਧੀਆ ਫਿਟਿੰਗ ਦੇ ਵਿੱਚ, ਫਿਟਿੰਗ ਚ ਆਇਆ ਬੜਾ ਵਧੀਆ। ਮੈਨੂੰ ਲੋੜ ਹੀ, ਮੈਂ ਸ਼ਾਇਦ ਪ੍ਰੈਸ ਕਰਾਉਣ ਦੀ ਲੋੜ ਹੀ ਨਹੀਂ।
ਤੇ ਜੇ ਕੋਈ ਪ੍ਰੈਸ ਕਰਾਉਣ ਵਾਲੇ ਆ ਤੇ ਪ੍ਰੈਸ ਪ੍ਰੂਸ ਕਰਵਾ ਲਿਓ।
ਠੀਕ ਹੀ ਹੈ ਵੈਸੇ, ਪ੍ਰੈਸ ਕਰਾਉਣ ਦੀ ਲੋੜ ਨਹੀਂ ਹੈ।
ਚਲੋ ਫੇਰ ਠੀਕ ਆ।
ਸਿੱਧੇ ਸਿੱਧੇ ਟੰਗੇ ਸੀ ਉਹਨਾਂ ਨੇ ਏਦਾਂ ਹੀ।
ਪਤਾ ਕੀ ਆ, ਓਦਾਂ ਤੇ ਦੀਦੀ ਕਹਿੰਦੇ ਸੀ ਕਿ ਕੋਟੀ ਵੀ ਹੈਗੀ ਆ ਤੇਰੇ ਉਹਦੀ ਭਾਜੀ ਦੀ, ਪਰ ਮੈਂ ਕਿਹਾ ਮੰਮੀ ਦੀਦੀ ਕੋਟੀ ਕੀ ਕਰਨੀ ਆ, ਠੰਡ ਬੜੀ ਆ, ਬਲੇਜ਼ਰ ਹੀ ਠੀਕ ਆ।
ਆ ਚੱਲ ਇਹ ਤੇ ਹੈ ਵਾ। ਨਹੀਂ ਨਹੀਂ, ਉਹ ਮੈਨੂੰ ਵਧੀਆ ਆ ਗਿਆ ਫਿੱਟ।
ਹੋਰ ਕੀ। ਅੱਛਾ ਅੱਛਾ।
ਹਾਂ, ਪੂਰਾ ਪੂਰਾ ਆਇਆ।
ਚੱਲ ਕੋਈ ਨੀ, ਆ ਗਿਆ ਤੇ ਵਧੀਆ ਹੋ ਗਿਆ। ਕੱਪੜੇ ਵੀ ਹੋ ਗਏ ਨਾ ਤੁਹਾਡੇ ਪੂਰੇ? ਬੂਟ ਵਗੈਰਾ ਸਾਰੇ ਹੈਗੇ ਆ ਨਾ ਤੁਹਾਡੇ ਕੋਲ?
ਉਹ ਵੀ ਸਾਰਾ ਕੁਝ ਹੋ ਗਿਆ ਵਾ ਕਿ।
ਚੱਲ ਫੇਰ ਠੀਕ ਆ। ਤੇ ਨਾਲੇ ਮੇਰੀ ਸੁਣੋ ਗੱਲ, ਪਰਸੋਂ ਆਪਾਂ ਕਿੰਨੇ ਕੁ ਵਜੇ ਜਾਣਾ ਫਿਰ?
ਹੂੰ। ਹਾਂਜੀ।
ਪਰਸੋਂ ਸਾਰਾ ਇੱਕ ਵਾਰੀ ਕੰਮ ਕਰ ਜਾਂਗੇ ਨਾ ਸਵੇਰੇ ਸਵੇਰੇ।
ਮੈਂ ਕਹਿੰਦੀ 11 ਕੁ ਵਜੇ ਚੱਲੀਏ, ਜਦੋਂ ਥੋੜੀ ਧੁੰਦ ਘੱਟ ਹੋਏਗੀ, ਧੁੱਪ ਚੜ੍ਹ ਜਾਂਦੀ ਅੱਜ ਕੱਲ੍ਹ।
ਇਹ ਵੇਖ ਲਾਂਗੇ, ਮੌਕੇ ਤੇ ਵੇਖ ਲਾਂਗੇ ਵੀ ਕਿੱਦਾਂ ਮਾਹੌਲ ਚਾਲ ਵਾ।
ਹਾਂ।
ਠੰਡ ਦੇ ਹਿਸਾਬ ਨਾਲ ਨਿਕਲਣਾ ਪੈਣਾ।
ਇਹੀ ਗੱਲ ਹੈ ਨਾ। ਠੰਡ ਹੈ ਬੜੀ ਆ, ਤੇ ਮੈਂ ਕਿਹਾ ਚੱਲ ਕੋਈ ਨੀ, ਏਦਾਂ ਕਰਾਂਗੇ ਕਿ ਆਪਾਂ 11 ਕੁ ਵਜੇ ਨਿਕਲਾਂਗੇ।
ਮੋਟਰਸਾਈਕਲ ਤੇ ਜਾਣਾ ਕਿਹੜਾ ਸੌਖਾ।
ਠੰਡ ਤੇ ਹੈਗੀ, ਫਿਰ ਕੀ ਕਰਨਾ ਹੁਣ, ਕੋਟੀਆਂ ਵਗੈਰਾ ਪਾ ਪੂ ਕੇ ਚੱਲ ਜਾਂਗੇ ਕਿ ਫਿਰ ਕੀ ਕਰਨਾ ਹੁਣ।
ਕੱਪੜੇ ਵੀ ਸਾਰੇ ਲਿਬੜ ਜਾਂਦੇ ਆ, ਕਰਨਾ ਕੀ ਧੁੰਦ ਦੇ ਨਾਲ।
ਚਲੋ ਕੋਈ ਨੀ, ਹੁਣ ਕੀ ਕਰਨਾ ਜਿੱਦਾਂ ਦਾ।
ਬਾਰਿਸ਼ ਚੰਗੀ ਤਰ੍ਹਾਂ ਨਹੀਂ ਨਾ ਹੋਈ।
ਹਾਂ, ਇਹੀ ਤੇ ਗੱਲ ਆ।
ਹੋਈ ਹੁੰਦੀ ਤੇ ਫਿਰ ਸਾਫ਼ ਹੋ ਜਾਣੀ ਸੀ ਧੁੰਦ ਵੀ।
ਇਹੀ ਤੇ ਗੱਲ ਆ, ਬਾਰਿਸ਼ ਹੋਈ ਹੋਵੇ ਤੇ ਵਧੀਆ ਹੋਵੇਗੀ।
ਆਹੋ।
ਹੋਰ?
ਹੋਰ ਬਸ।
ਬਾਹਰ ਦਾ ਕੰਮ ਕਾਰ ਸਹੀ ਚੱਲਣ ਦਿਆ? ਨਾਲੇ ਤੁਸੀਂ ਕਹਿ ਨਹੀਂ ਸਪਰੇਅ ਕਰਨੀ ਆ ਤੇ ਸਪਰੇਅ ਕਰਤੀ ਆ?
ਉਹ ਮੈਂ ਕਰਤੀ ਆ, ਮੈਨੂੰ ਪਤਾ ਸੀ ਵਿਆਹ ਜਾਣਾ ਵਾ, ਮੁੜ ਕੇ 2 ਦਿਨ ਫੇਰ ਨਿਕਲ ਜਾਣੇ ਆ।
ਚੱਲ ਫੇਰ ਤੇ ਠੀਕ ਆ।
ਜਿੰਨੀ ਲੇਟ ਹੋ ਜਾਈਏ ਨਾ, ਉਹ ਫਿਰ ਨੁਕਸਾਨ ਹੁੰਦਾ ਉਨਾ ਹੀ ਫਿਰ।
ਹਾਂ। ਅੱਛਾ ਅੱਛਾ, ਠੀਕ ਆ, ਠੀਕ ਆ।
ਫਸਲ ਖਰਾਬ ਹੁੰਦੀ ਆ ਫਿਰ।
ਮੈਂ ਸੁਣਿਆ ਦੀਦੀ ਗੱਲ ਕਰਨ ਦੇ ਸੀ ਭਾਜੀ ਆਉਣ ਵਾਲੇ ਆ, ਤੁਹਾਨੂੰ ਦੱਸੀ ਕੋਈ ਗੱਲ ਏਦਾਂ ਦੀ?
ਨਹੀਂ, ਮੈਨੂੰ ਤਾਂ ਨਹੀਂ ਦੱਸੀ ਉਹਨਾਂ ਨੇ।
ਕਹਿੰਦੇ ਸੀ ਛੁੱਟੀ ਆਉਣਾ ਏ, ਸਹਿਜ ਕਹਿੰਦੇ ਸੀ ਪਾਪਾ ਨੂੰ ਮਿਲਣ ਦਾ ਬੜਾ ਜੀ ਕਰਦਾ। ਬਾਕੀ ਦੇਖੋ, ਤੁਹਾਨੂੰ ਪਤਾ ਹੀ ਹੈ, ਸਾਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਗੇਟ 'ਚ ਗੱਡੀ ਅੰਦਰ ਵੜ ਜਾਂਦੀ ਕਿ ਹੁਣ ਆ ਗਏ ਆ।
ਹਾਂ, ਸਹੀ ਗੱਲ ਆ, ਇਹ ਗੱਲ ਹੈ ਵਾ।
ਸਾਨੂੰ ਏਦਾਂ ਕੌਣ ਦੱਸਦਾ ਹੈ ਕਿ ਆਉਣਾ ਜਾਂ ਨਹੀਂ ਆਉਣਾ।
ਚਲੋ ਕੀ ਪਤਾ ਆਉਣਾ ਹੋਵੇ, ਵੀ ਪੱਕਾ ਪਤਾ ਥੋੜੀ ਹੈਗਾ।
ਆਹੋ, ਮਾਤਾ ਵੀ ਇਸ ਗੱਲ 'ਚ ਨਾ ਬੜੇ ਵਿਤਕਰੇ ਜੇ ਕਰਦੀ ਆ, ਜਦੋਂ ਭਾਜੀ ਨੇ ਆਉਣਾ ਹੁੰਦਾ ਉਦੋਂ ਬੜੀ ਖੁਸ਼ ਹੋਊਗੀ, ਆ ਗਏ ਜੇ। ਸਾਨੂੰ ਤੇ ਨਹੀਂ ਦੱਸੂਗੀ ਕਿ ਸਾਨੂੰ ਪਤਾ ਕਿਉਂ ਨਹੀਂ ਦੱਸਦੇ, ਕੁਛ ਮੰਗਾ ਨਾ ਲੈਣ ਬਾਹਰ ਦਾ।
ਅਸੀਂ ਕੀ ਮੰਗਾਉਣਾ, ਅੱਗੇ ਵੀ ਇਹਨਾਂ ਦਿੱਤਾ ਪਾਉਣੇ ਅਸੀਂ।
ਆਹੋ, ਸਾਨੂੰ ਕੀ ਲੋੜ। ਆਹੋ, ਹੋਰ ਕੀ ਹੈ, ਆਪਣਾ ਕੁਛ ਵੀ ਨਹੀਂ।
ਆਪਣਾ ਕੀ ਆ?
ਚੱਲ ਮੈਂ ਪਰ ਨਾ ਇੱਕ ਗੱਲ ਹੈ Lakhbir, ਹੁਣ ਸਾਡੇ 'ਚ ਜਿੱਦਾਂ ਦਾ ਟਾਈਮ ਚੱਲਣ ਡਿਆ, ਆਪਾਂ ਤਾਂ ਚਲੋ ਉਹ 'ਚ ਗੁਜ਼ਾਰਾ ਕਰ ਰਹੇ ਹਾਂ, ਪਰ ਗਾਂਹ ਜਦੋਂ ਆਪਣਾ ਕੋਈ ਬੱਚਾ ਹੋਇਆ ਨਾ, ਫੇਰ ਆਪਾਂ ਨੀ ਕਿਸੇ ਦੇ ਪਾਣੇ।
ਸਭ ਕੁਝ ਇਹਨਾਂ ਦਿੱਤਾ ਹੀ ਅੱਗੇ ਵੀ। ਹੂੰ।
ਫਿਰ ਆਪਣੇ ਭਾਵੇਂ 100 ਦੀ ਚੀਜ਼ ਲੈ ਕੇ ਦੇਈਏ ਬੱਚੇ ਨੂੰ, ਭਾਵੇਂ 200 ਦੀ ਲੈ ਕੇ ਦੇਈਏ, ਪਰ ਕੋਲੋਂ ਲੈ ਕੇ ਦਿਆ ਕਰਨੀ।
ਵੇਖੋ, ਜਿਹੜਾ ਬੱਚਾ ਆਉਂਦਾ ਨਾ ਦੁਨੀਆ ਤੇ, ਆਪਣੇ ਲੇਖ ਲੈਣ ਨਾਲ ਲੈ ਕੇ ਆਉਂਦਾ।
ਹੂੰ। ਉਹ ਤੇ ਹੈ ਹੀ ਹੈ।
ਸਹੀ ਕਿ ਨਹੀਂ? ਵੈਸੇ ਮੈਂ ਡਿਆਂ ਗੱਲ ਕਰਨ, ਮੈਂ ਕਿਹਾ ਵੀ ਜਦੋਂ ਵੀ ਬੱਚਾ ਕੋਈ ਦੁਨੀਆ ਤੇ ਆਉਂਦਾ ਵਾ, ਵੈਸੇ ਆਪਣੀ ਕਿਸਮਤ ਨਾਲ ਲੈ ਕੇ ਆਉਂਦਾ ਵਾ।
ਵੇਖਦੇ ਹਾਂ। ਹਾਂਜੀ। ਇਹ ਤੇ ਹੈ, ਕਰਮ ਉਹਨਾਂ ਦੇ ਨਾਲ ਹੀ ਆਉਂਦੇ।
ਕਈ ਵਾਰੀ ਬੱਚਿਆਂ ਦੇ ਕਰਕੇ ਹੀ ਘਰਦਿਆਂ ਦੇ ਰੁਜ਼ਗਾਰ ਚੱਲ ਪੈਂਦੇ ਆ।
ਬਸ ਇਹੀ ਤੇ ਗੱਲ ਹੈ, ਇਹ ਤੇ ਹੈ ਹੀ ਹੈ। ਚਲੋ ਆਹੋ, ਕੋਈ ਗੱਲ ਨੀ, ਬਾਕੀ ਚਲੋ ਕੋਈ ਨੀ, ਆ ਜਾਓ ਫਿਰ ਥੱਲੇ।
ਬਾਕੀ ਜੋ ਕਿਸਮਤ ਹੈ ਮਿਲ ਹੀ ਜਾਣਾ ਵਾ। ਹਾਂ, ਚੱਲ ਮੈਂ ਵੀ ਕਰਨਾ ਕੰਮ ਜਿਹੜਾ ਰਹਿੰਦਾ ਕਰਨ ਵਾਲਾ।
ਆਹੋ, ਇੱਥੇ ਬਹਿ ਕੇ ਠੰਡ 'ਚ ਕਰਨਾ ਵੀ ਕੀ ਹੈ।
ਤਿਆਰੀ ਤੇ ਸਾਰੀ ਹੋ ਗਈ ਆ, ਇਹਨਾਂ ਨੂੰ ਫੋਨ ਕਰਦਾ ਨਹੀਂ ਇੱਕ ਵਾਰ ਜਾਣ ਤੋਂ ਪਹਿਲਾਂ। ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਠਾਕ, ਤੁਸੀਂ ਸੁਣਾਓ? ਬਸ ਕੁਛ ਨਹੀਂ। ਨਹੀਂ ਜਾਣਾ ਆ, ਅੱਜ ਚੱਲੇ ਜੇ। ਹਾਂਜੀ ਹਾਂਜੀ, ਕਰ ਲਈ ਤਿਆਰੀ ਰਾਤ ਦੀ ਸਾਰੀ ਕਰ ਲਈ, ਫਿਰ ਮੈਂ ਰਾਤ ਹੀ ਕਰਕੇ ਰੱਖ ਲਈ ਸੀ।
ਬਸ ਮੈਂ ਵੀ ਕੀਤਾ ਫੋਨ ਮੈਂ ਮੁੰਡੇ ਨੂੰ, ਮੈਂ ਕਿਹਾ ਆ ਜਾ ਅੱਧੇ ਘੰਟੇ ਤੱਕ, ਤਿਆਰ ਹੀ ਲੱਗੀ ਸੀ ਹੋਣ ਮੈਂ। ਮੰਮੀ ਵੀ ਡਏ ਨੇ ਤਿਆਰ ਹੋਣ। ਠੀਕ, ਠੀਕ, ਠੀਕ। ਨਹੀਂ, ਨਹੀਂ, ਮੈਂ ਤੇ ਤੁਹਾਨੂੰ ਤਾਂ ਫੋਨ ਕੀਤਾ ਸੀ ਕਿ ਮੈਂ ਕਿਹਾ ਕਿ ਪੈਸੇ ਜਿਹੜੇ ਮੈਨੂੰ ਥੋੜੇ ਵੱਧ ਪਾਏ ਨਾ, ਤੇ ਮੈਂ ਮੰਮੀ ਨੂੰ ਨਹੀਂ ਜੇ ਦੱਸਿਆ। ਹਾਂਜੀ। ਆਹੋ, ਤੇ ਮੈਂ ਮੰਮੀ ਨੂੰ ਇੰਨਾ ਹੀ ਕਿਹਾ ਸੀ ਕਿ 20,000 ਹੀ ਪਾਇਆ ਏ। ਤੇ ਹੁਣ 11,000 ਰੁਪਇਆ ਸ਼ਗਨ ਪਵਾ ਲਿਆ ਮੰਮੀ ਨੇ। ਆਹੋ, ਤੇ 5000 ਰੁਪਇਆ ਓਦਾਂ ਹੁਣ Lakhbir ਹੋਣਾਂ ਨੂੰ ਫੜਾਤਾ। ਹੁਣ ਜਿਹੜਾ ਉੱਤੇ ਰਹਿ ਗਿਆ ਆ, ਉਹ ਤੁਹਾਨੂੰ ਪਤਾ ਹੁਣ ਸ਼ਗਨ ਸੁਗਨ ਚ ਹੀ ਜਾਣਾ। ਹਾਂਜੀ, ਹਾਂਜੀ। ਤੇ ਤੁਹਾਨੂੰ ਪਤਾ ਤਾਂ ਹੈ, ਸ਼ਗਨ ਤੇ ਫਿਰ ਵੀ ਉੱਥੇ ਬੈਠਿਆਂ ਨੂੰ ਝੋਲੀ 'ਚ ਪੈਸੇ ਦੇਣੇ ਤੇ ਹੈ ਹੀ ਆ। ਹਾਂਜੀ, ਹਾਂਜੀ। ਨਹੀਂ, ਉਹ ਤੇ ਫਿਰ ਮੈਂ ਸਾਰ ਹੀ ਲਊਂਗੀ ਹੁਣ, ਕੋਈ ਗੱਲ ਨਹੀਂ। ਹਾਂ, ਹਾਂ। ਤੇ ਮੈਂ ਕਿਹਾ ਮਾਸੀ ਵੀ ਫੋਨ ਫਾਨ ਕਰਨਗੇ ਨਾ, ਆਇਆ ਕਿਉਂ ਨਹੀਂ, ਤੇ ਐਵੇਂ ਨਾ ਇੱਧਰ ਉੱਧਰ ਦੀ ਗੱਲਾਂ ਜਿਹਾ ਵੱਧ ਕਰੀ ਜਾਇਆ, ਸਿੱਧਾ ਉੱਧਰ ਕਿਹੋ ਕਿ ਬਸ ਮੈਨੂੰ ਛੁੱਟੀ ਨਹੀਂ ਮਿਲੀ, ਮੰਗੀ ਸੀ ਤੇ ਮਿਲੀ ਨਹੀਂ। ਹਾਂਜੀ। ਆਹੋ, ਇੰਨਾ ਕੁ ਕਿਹੋ ਕਿ ਉਹਨਾਂ ਦੀ ਮਰਜ਼ੀ ਆ, ਹੁਣ ਉਹ ਦੇਣਗੇ ਤੇ ਮੈਂ ਆਊਂਗਾ। ਹਾਂਜੀ, ਐਵੇਂ ਨਾ ਦੱਸਦੇ ਰਹੋ ਕਿ ਆਹ ਗੱਲ ਹੋਈ ਸੀ, ਏਦਾਂ ਨਹੀਂ, ਤਾਂ ਨਹੀਂ ਮਿਲਣ ਡਈ ਜਾਂ ਕੁਛ। ਠੀਕ ਹੈ, ਠੀਕ ਹੈ। ਆਹੋ, ਕਿਹਾ ਆ ਮੈਂ। ਨਹੀਂ, ਮੈਂ ਦੇ ਦਿੱਤੇ ਸੀ ਸੂਟ, ਇੱਕ ਬਣਾਤਾ, ਇੱਕ ਮੇਰਾ ਪਿਆ ਸੀ ਨਵਾਂ ਹੀ, ਮੈਂ ਫੜਾਤਾ। ਮੈਂ ਕਿਹਾ ਚੱਲ, ਮੈਂ ਤੇ ਪਹਿਲਾਂ ਕਿਹਾ ਸੀ ਚੱਲ ਨਹੀਂ, ਪਰ ਹੁਣ ਤੁਹਾਨੂੰ ਪਤਾ ਮਾਸੀ ਨੇ ਵਿਆਹ ਕਰਨਾ ਤਗੜਾ। ਆਹੋ, ਤੇ ਮੈਂ ਫਿਰ ਉਹਦੇ ਹਿਸਾਬ ਨਾਲ ਮੈਂ ਕਿਹਾ ਫਿਰ ਆ ਜਾ ਕੇ ਗੱਲਾਂ ਉਹਨਾਂ ਸਾਨੂੰ ਕਰਨੀਆਂ ਕਿ ਆਪੀ ਕੀ ਬਣੀ ਹੈ ਤੇ ਉਹ ਵੇਖ ਕਿੱਦਾਂ ਦੀ ਬਣਾਈ ਹੈ। ਨਹੀਂ, ਕੋਈ ਨਹੀਂ। ਆਹੋ, ਆ ਜਾਣਾ ਸ਼ਗਨ ਵਾਲੇ ਦਿਨ, ਮੈਂ ਕਿਹਾ ਟਾਈਮ ਸਿਰ ਮੈਂ ਤਿਆਰ ਕਰ ਦੂੰਗੀ ਤੇ ਰਾਤ ਰਹਿਣਗੇ ਤੇ ਬਰਾਤ ਵਾਲੇ ਦਿਨ ਵਾਪਸ ਆ ਜਾਣਗੇ ਅੱਗੋਂ ਸ਼ਾਮ ਨੂੰ। ਹਾਂ, ਮੇਲ ਜਦੋਂ ਘਰ ਆ ਜਾਏਗਾ। ਹਾਂਜੀ, ਹਾਂਜੀ। ਕਹਿੰਦੀ ਰੌਣਕ ਮੇਲਾ ਵੇਖਣਾ, ਮੈਂ ਲੈ ਚੱਲ ਤੂੰ ਵੀ ਵੇਖ ਲਾ। ਹਾਂਜੀ। ਠੀਕ, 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 ਠੀਕ। ਅੱਛਾ, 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 ਜਾਣ ਡਏ ਹੋ? ਚੱਲ ਕੋਈ ਨਹੀਂ ਫਿਰ। ਨਹੀਂ, ਨਹੀਂ, ਕਰ ਲਓ ਡਿਊਟੀ। ਮੈਂ ਵੀ ਆਹ ਵੇਖਾਂ ਮੰਮੀ ਨੂੰ ਵੀ, ਤਿਆਰ ਤਿਉਰ ਹੋਈਏ, ਚੱਲੀਏ ਫਿਰ। ਠੀਕ ਜੀ, ਚੰਗਾ। ਠੀਕ, ਓਕੇ, ਓਕੇ। ਚੱਲ, ਇਹਨਾਂ ਨੂੰ ਮੈਂ ਦੱਸਤਾ, ਹੁਣ ਮੈਂ ਵੀ ਹੋਵਾਂ ਤਿਆਰ, ਮੁੰਡਾ ਤੇ ਆਉਣ ਵਾਲਾ, ਤੇ ਮੰਮੀ ਨੂੰ ਵੀ ਵੇਖਾਂ।